ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ। ਕਲੈਕਸ਼ਨ ਅੱਜ ਦੀ ਸਾਰੀ ਜਿੰਨੀ ਵੀ ਰਹੂਗੀ ਵਿਸਕੋਸ ਮਸਲੀਨ ਦੇ ਉੱਪਰ ਆਈ ਆ। ਪਾਰਟੀ ਵੀਅਰ ਹੈਂਡ ਵਰਕ ਦੇ ਸੂਟ ਨੇ, ਜਿੰਨਾ ਵੀ ਉੱਪਰ ਵਰਕ ਹੋਇਆ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਸੂਟ ਆਇਆ, ਪ੍ਰਾਈਸ ਬਹੁਤ ਰੀਜ਼ਨੇਬਲ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। WhatsApp ਦਾ ਨੰਬਰ ਆ ਜਿਹੜਾ ਮੇਰਾ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਉਹਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਸਾਰੀ ਕਲੈਕਸ਼ਨ ਯਾਨੀ ਕਿ ਬਹੁਤ ਸੋਹਣੀ ਆ, ਕਿਉਂਕਿ ਸਭ ਤੋਂ ਜ਼ਿਆਦਾ ਵੱਧ ਡਿਮਾਂਡ ਮਸਲੀਨ ਤੇ ਹੀ ਆ, ਕਿਉਂਕਿ ਭੈਣਾਂ ਨੂੰ ਹੁੰਦਾ ਕਿ ਬਾਹਰ ਅੰਦਰ ਪਾਉਣ ਲਈ ਵੀ ਵਧੀਆ ਨੇ। ਤੇ ਬਾਕੀ ਵਿਸਕੋਸ ਮਸਲੀਨ ਬਹੁਤ ਹੀ ਵਧੀਆ, ਇਹ ਸੌਫਟ ਵਾਲਾ ਬੇਸ ਆ, ਬਿਲਕੁਲ ਹੀ ਮਤਲਬ ਕਿ ਬਿਲਕੁਲ ਲਾਈਟ weight ਕੱਪੜਾ ਹੁੰਦਾ ਵਾ ਤੇ ਇਹਦੇ ਉੱਤੇ ਹੀ ਸਾਰੇ ਵਰਕ ਵੀ ਹੋ ਰਹੇ ਨੇ। ਗਰਮੀਆਂ 'ਚ ਪਾਉਣ ਲਈ ਜੇ ਪਾਰਟੀ ਵੇਅਰ ਕਲੈਕਸ਼ਨ ਦੇ ਵਿੱਚ ਸਭ ਤੋਂ ਬੈਸਟ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਹੋਇਆ ਸਕਰੀਨਸ਼ਾਟ ਲੈ ਲਿਓ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ ਕਿ ਤੁਸੀਂ cash on delivery, cash on delivery. ਮੈਂ ਹਮੇਸ਼ਾ ਦੱਸ ਦਿੰਦੀ ਹਾਂ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਆਨਲਾਈਨ ਪੇਮੈਂਟ ਹੀ ਤੁਹਾਨੂੰ ਕਰਨੀ ਪਊਗੀ ਤੇ ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੀ ਆਰਡਰ ਦੀ ਜਿਹੜੀ ਆ ਬੁਕਿੰਗ ਮੰਨੀ ਜਾਊਗੀ। ਕਈ ਵਾਰੀ ਕੀ ਹੁੰਦਾ, ਤੁਸੀਂ ਕਹਿ ਦਿੰਦੇ ਹੋ ਮੈਮ ਹੋਲਡ ਤੇ ਰੱਖ ਲਓ, ਅਸੀਂ ਇੱਕ ਦੋ ਅੱਜ ਸ਼ਾਮ ਨੂੰ ਕਰਦੇ ਹਾਂ, ਫਿਰ ਕੱਲ੍ਹ ਨੂੰ ਸਵੇਰ ਨੂੰ ਕਰਦੇ ਹਾਂ। ਇਸ ਤਰ੍ਹਾਂ ਉਹ ਕੰਮ ਲੰਬਾ ਹੋਈ ਜਾਂਦਾ, ਤਾਂ ਜੇ ਉਸੇ ਟਾਈਮ ਦੇ ਵਿੱਚ ਕਿਸੇ ਹੋਰ ਕਸਟਮਰ ਨੇ ਉਹੀ ਸੂਟ ਪਸੰਦ ਕਰ ਲਿਆ ਤਾਂ ਸਾਨੂੰ ਉਹਨੂੰ ਦੇਣਾ ਪੈਂਦਾ। ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਪੇਮੈਂਟ ਹੋਈ ਤੇ ਹੀ ਬੁਕਿੰਗ ਨੂੰ ਮੈਂ ਮੰਨ ਅਸੀਂ ਮੰਨਦੇ ਹਾਂ, ਤੇ ਇਹ ਨਹੀਂ ਹੈਗਾ ਕਿ ਤੁਸੀਂ ਕਹਿਤਾ ਤਾਂ ਮੈਂ ਹੋਲਡ ਤੇ ਰੱਖਤਾ ਤੇ ਮੈਂ ਦੋ ਦਿਨ ਵੇਟ ਕਰੀ ਚੱਲਾਂ, ਤਿੰਨ ਦਿਨ। ਆਏਂ ਹੁੰਦਾ ਵੀ ਉਹ ਦੂਸਰਾ ਕਸਟਮਰ ਵੀ ਵੇਟਿੰਗ ਤੇ ਇੰਨਾ ਟਾਈਮ ਉਹਨਾਂ ਨੂੰ ਰੋਕਣਾ ਵੀ ਕਾਫੀ ਔਖਾ ਹੋ ਜਾਂਦਾ। ਇਸ ਲਈ ਮੇਰੀ ਕੋਸ਼ਿਸ਼, ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਭੈਣੋ, ਇਹ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਜੇ ਹੋਲਡ ਤੇ ਰਖਾਇਆ ਤਾਂ ਪੇਮੈਂਟ ਕਰਕੇ ਆਪਣੇ ਸੂਟ ਦੀ ਬੁਕਿੰਗ ਕਰ ਲਿਆ ਕਰੋ, ਤੇ ਤਾਂ ਹੀ ਤੁਹਾਡਾ ਫਿਰ ਸੂਟ ਨਿਕਲ ਜਾਂਦਾ, ਉਹ ਕਲਰ ਨਿਕਲ ਜਾਂਦਾ, ਫਿਰ ਤੁਸੀਂ ਮੇਰੇ ਤੇ ਗੁੱਸੇ ਹੋ ਜਾਂਦੇ ਹੋ ਕਿ ਹਾਂਜੀ ਅਸੀਂ ਤੁਹਾਨੂੰ ਕਿਹਾ ਸੀ, ਤੁਸੀਂ ਸੂਟ ਰੱਖਿਆ ਕਾਹਤੋਂ ਨਹੀਂ ਹੈਗਾ। ਇੰਨੀ ਕੁ ਮਿਹਰਬਾਨੀ ਜ਼ਰੂਰ ਕਰ ਲਿਆ ਕਰੋ। ਹੁਣ ਇਹਦੇ ਵਿੱਚ ਮੈਂ ਵੀ ਕੁਛ ਨਹੀਂ ਕਰ ਸਕਦੀ ਜੀ। ਲਓ ਜੀ, ਦਿਖਾਉਂਦੀ ਹਾਂ ਅੱਜ ਦੇ ਸੂਟ। ਕਲੈਕਸ਼ਨ ਪੂਰੀ ਸੁਪਰ ਹਿੱਟ ਆ। ਜਿਹੜਾ ਵੀ ਸੂਟ ਪਸੰਦ ਆਇਆ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਲਿਓ ਜੀ। ਅੱਜ ਦੀ ਵੀਡੀਓ ਦਾ ਪਹਿਲਾ ਸੂਟ ਵਿਸਕੋਸ ਮਸਲੀਨ ਦੇ ਉੱਪਰ ਆ। ਕਲਰ ਬਹੁਤ ਸੋਹਣੇ ਆਇਆ, ਲਾਈਟ ਜੇ, ਡਾਰਕ ਜੇ, ਬਹੁਤ ਸੋਹਣੇ ਕਲਰਾਂ ਦੇ ਉੱਪਰ ਨੇ ਸੂਟ।
ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਫਿਰ ਪੱਲੇ ਦੇ ਉੱਪਰ ਜਿੰਨੀ ਪ੍ਰਿੰਟਿੰਗ ਹੋਈ ਆ, ਉੱਪਰ ਸਾਰਾ ਹੈਂਡ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਆਰੀ ਵਰਕ ਹੋਇਆ, ਬਹੁਤ ਸੋਹਣਾ ਹੈਂਡ ਦਾ ਸਾਰਾ ਕੰਮ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ ਸਾਰੇ ਸੂਟ ਇਹ। ਗ੍ਰੀਨ ਮਹਿੰਦੀ ਜਿਹਾ ਸ਼ੇਡ ਆ ਜੀ। ਸਾਈਡ ਤੇ ਇਸ ਤਰ੍ਹਾਂ ਇਹਦੇ ਆਉਣਗੀਆਂ। ਇਹ ਆਊਗੀ ਇਹਨਾਂ ਦੇ ਬਾਹਾਂ ਦੀ ਪ੍ਰਿੰਟਿੰਗ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਸਾਰੀ ਡਿਜੀਟਲ ਹੋਈ ਹੋਈ ਆ ਤੇ ਜਿੰਨੀ ਪ੍ਰਿੰਟਿੰਗ ਫਰੰਟ ਤੇ ਆ, ਸੇਮ ਸਾਰੀ ਬੈਕ ਦੇ ਉੱਪਰ ਆਊਗੀ। ਸੇਮ ਹੀ ਇਦਾਂ ਹੀ ਇਹਨਾਂ ਦੀ ਬੈਕ ਆ। ਨਾਲ ਇਹਨਾਂ ਦੇ ਸੇਮ ਪਲੇਨ ਬਾਟਮ ਆਉਣਗੀਆਂ, ਸੇਮ ਫੈਬਰਿਕ ਦੀ ਆਊਗੀ। ਮੂੰਗੀਆ ਸ਼ੇਡ ਦਾ ਸੂਟ ਆ, ਮਹਿੰਦੀਆ ਮੂੰਗੀਆ ਜਿਹਾ ਗ੍ਰੀਨ ਕਲਰ 'ਚ, ਤੇ ਉਸੇ ਤਰ੍ਹਾਂ ਦੀ ਸੇਮ ਬਾਟਮ ਆ। ਬਹੁਤ ਸੋਹਣੀਆਂ, ਜਾਣੀ ਕਿ ਪੀਸ ਬਹੁਤ ਸੋਹਣੇ ਆਇਆ, ਸਿਲੈਕਟਡ ਜਿਹੇ ਪੀਸ ਨੇ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਾਰਾ ਘੇਰੇ ਦੇ ਉੱਪਰ ਤੁਸੀਂ ਕੰਮ ਦੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸਾਰਾ ਕੰਮ ਹੋਇਆ ਹੋਇਆ। ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਲੱਗੇ ਆ, ਉਹ ਹੈਗੇ ਆ ਵਿਸਕੋਸ ਮਸਲੀਨ ਦੇ ਦੁਪੱਟੇ ਆ ਨਾਲ। ਆ ਲਓ ਜੀ, ਬਹੁਤ ਸੋਹਣੇ ਆ ਸਾਰੇ ਦੁਪੱਟਿਆਂ ਦੀ, ਮਤਲਬ ਕਿ ਲੁੱਕ ਵਾਈਜ਼ ਵੀ ਬਹੁਤ ਸੋਹਣੇ ਆ, ਪ੍ਰਿੰਟਿੰਗ ਬਹੁਤ ਸੋਹਣੀ ਹੋਈ ਆ ਤੇ ਕਲਰਸ ਬਹੁਤ ਸੋਹਣੇ ਆਏ ਆ ਸੂਟਾਂ ਦੇ ਉੱਪਰ। ਸਾਰੇ ਪਾਰਟੀ ਵੀਅਰ ਦੀ ਕਲੈਕਸ਼ਨ ਆ, ਜਿਹੜਾ ਮਰਜ਼ੀ ਸੂਟ ਇਹਨਾਂ 'ਚ ਤੁਸੀਂ ਲੈ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਲਓ ਜੀ, ਅਗਲਾ ਹੈਗਾ ਜੀ ਮਹਿਰੂਨ ਸ਼ੇਡ ਦੇ ਉੱਪਰ। ਲਓ ਜੀ, ਸਾਰੀ ਡਿਜੀਟਲ ਪ੍ਰਿੰਟਿੰਗ ਆ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਇਹ ਵੀ ਸੂਟ ਬਹੁਤ ਸੋਹਣਾ। ਸੇਮ ਸਾਰੀ ਪ੍ਰਿੰਟਿੰਗ ਹੋਈ ਹੋਈ ਆ, ਸਾਰਾ ਉੱਪਰ ਹੈਂਡ ਵਰਕ ਦਾ ਜਿੰਨਾ ਵੀ ਆ ਕੰਮ ਤੁਹਾਨੂੰ ਦਿਖ ਰਿਹਾ, ਸਾਰਾ ਆਰੀ ਦੇ ਨਾਲ ਹਾਈਲਾਈਟ ਕਰਕੇ ਹੈਂਡ ਵਰਕ ਦਾ ਸਾਰਾ ਕੰਮ ਹੋਇਆ ਹੋਇਆ, ਬਹੁਤ ਸੋਹਣਾ। ਤੇ ਸਾਈਡ ਤੇ ਸੇਮ ਪ੍ਰਿੰਟ ਬਾਹਾਂ ਤੇ ਆਊਗਾ ਇਹਨਾਂ ਦੇ ਵੀ। ਕਲਰ ਬਹੁਤ ਸੋਹਣੇ ਆਏ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਿਓ। ਤੇ ਸਾਰਾ ਵਿਸਕੋਸ ਦਾ ਫੈਬਰਿਕ ਆ, ਵਿਸਕੋਸ ਮਸਲੀਨ ਦਾ, ਪੂਰਾ ਬਟਰ ਵਰਗਾ ਜਾਣੀ ਕਿ ਸੌਫਟ ਕੱਪੜਾ ਹੁੰਦਾ ਇਹ। ਆ ਲਓ ਜੀ, ਨਾਲ ਹੈਗਾ ਡਿਜੀਟਲ ਦੁਪੱਟਾ ਲੱਗਿਆ ਹੋਇਆ। ਸਾਰੇ ਪੀਸ ਮੈਂ ਇੱਕ ਤੋਂ ਇੱਕ ਜਿੰਨੇ ਵੀ ਹੈਗੇ ਆ, ਸਾਰੇ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ, ਜਿਹੜਾ ਮਰਜ਼ੀ ਪੀਸ ਤੁਸੀਂ ਚੱਕ ਲਿਓ ਵੀਡੀਓ ਦਾ।
ਲਓ ਜੀ, ਇਹ ਹੈਗਾ ਰਸਟ ਜਿਹਾ ਸ਼ੇਡ ਆ। ਪੱਲੇ ਦੇ ਉੱਪਰ ਸਾਰਾ ਕੰਮ ਚੈੱਕ ਕਰ ਸਕਦੇ ਹੋ। ਸਾਰਾ ਜਿੰਨਾ ਵੀ ਆ ਤੁਹਾਨੂੰ ਕੰਮ ਦਿਖਦਾ, ਸਾਰਾ ਥ੍ਰੈਡ ਵਰਕ ਦਾ ਹੋ ਕੇ ਹੈਂਡ ਵਰਕ ਦੇ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣਾ ਸਾਰਾ ਆ ਵੀ ਸਾਰਾ ਕੰਮ ਉੱਪਰ ਆਰੀ ਦਾ ਹੋਇਆ ਹੋਇਆ, ਬਹੁਤ ਸੋਹਣੀ ਨਾਲ ਮਿਰਰ ਦਾ ਕੰਮ ਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਰਸਟ ਕਲਰ ਦਾ ਇਹ ਸੂਟ ਆ। ਸੇਮ ਬਾਹਾਂ ਤੇ ਪ੍ਰਿੰਟਿੰਗ ਆ, ਸੇਮ ਪ੍ਰਿੰਟਿੰਗ ਇਹਨਾਂ ਦੇ ਬੈਕ ਤੇ ਆ ਰਹੀ ਆ ਤੇ ਨਾਲ ਇਹਨਾਂ ਦੇ ਪਲੇਨ ਆ ਰਹੀਆਂ ਨੇ ਬਾਟਮ ਸੇਮ ਕਲਰ ਦੇ ਵਿੱਚ ਹੀ। ਸਿਲਕ ਵਾਂਗੂ ਸ਼ਾਈਨਿੰਗ ਹੁੰਦੀ ਆ ਤੇ ਗਰਮੀਆਂ 'ਚ ਪਾਉਣ ਲਈ ਪਾਰਟੀ ਵੀਅਰ ਕਲੈਕਸ਼ਨ 'ਚ ਬਹੁਤ ਵਧੀਆ ਫੈਬਰਿਕ ਆ ਇਹ। ਆ ਲਓ ਜੀ, ਇਹ ਹੈਗਾ ਇਹਦੇ ਨਾਲ ਡਿਜੀਟਲ ਦੁਪੱਟਾ। ਅਗਲਾ ਹੈਗਾ ਇਹਦੇ ਵਿੱਚ ਹੀ ਬਲੂ ਸ਼ੇਡ, ਇਹ ਵੀ ਸ਼ੇਡ ਬਹੁਤ ਸੋਹਣਾ ਵਾ। ਇੱਕ ਤੋਂ ਇੱਕ ਸ਼ੇਡ ਆਇਆ ਇਹਨਾਂ ਦੇ ਵਿੱਚ, ਜਾਣੀ ਕਿ ਕਲਰ ਬਹੁਤ ਸੋਹਣੇ ਆਏ ਨੇ। ਕਲਰ ਕੋਈ ਵੀ, ਜਿੰਨੇ ਵੀ ਕਲਰ ਖੁੱਲਣਗੇ, ਬਹੁਤ ਸੋਹਣੇ ਸ਼ੇਡਾਂ ਦੇ ਉੱਪਰ ਆ। ਜਿਹੜਾ ਮਰਜ਼ੀ ਕਲਰ ਚੱਕ ਲਿਓ, ਅਲੱਗ ਜਿਹੇ ਡਿਫਰੈਂਟ ਜਿਹੇ ਕਲਰ ਨੇ। ਨਾਲ ਸੇਮ ਹੀ ਵਿਸਕੋਸ ਮਸਲੀਨ ਦਾ ਦੁਪੱਟਾ। ਦੁਪੱਟੇ ਸਾਰੇ ਪੂਰੇ ਖੁੱਲੇ ਡੁੱਲੇ, ਲੰਬੇ ਚੌੜੇ, ਜਿਵੇਂ ਭੈਣਾਂ ਭਾਲਦੀਆਂ ਹੁੰਦੀਆਂ ਨੇ ਕਿ ਵਧੀਆ ਬੁੱਕਲ ਵੱਜੇ, ਵਧੀਆ ਲੈ ਜਾਣ, ਛੋਟਾ ਨਾ ਹੋਵੇ ਦੁਪੱਟਾ, ਪੂਰਾ ਵਧੀਆ ਦੁਪੱਟਾ ਇਹਨਾਂ ਦੇ ਨਾਲ ਲੱਗਿਆ ਹੋਇਆ, ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਲਓ ਜੀ, ਅਗਲਾ ਹੈਗਾ ਗ੍ਰੇ ਕਲਰ ਦੇ ਉੱਪਰ। ਇਹ ਗ੍ਰੇ ਨਹੀਂ ਹੈਗਾ, ਇਹ ਕਲਰ ਹੈਗਾ ਜੀ ਜਿਵੇਂ ਆਪਾਂ ਬੇਬੀ ਬਲੂ ਕਲਰ ਕਹਿ ਦਈਏ, ਉਦਾਂ ਦਾ ਕਲਰ ਆ, ਗ੍ਰੇ ਬਲੂ ਜਿਹਾ ਕਲਰ ਆ, ਬਲੂ ਦੀ ਸ਼ਾਈਨਿੰਗ ਜਿਹੀ ਆਉਂਦੀ ਆ, ਮਿੱਠਾ ਪਿਆਰਾ ਜਿਹਾ ਸ਼ੇਡ ਆ ਇਹ ਵੀ। ਆ ਲਓ ਦੇਖੋ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ ਉੱਪਰ, ਸੇਮ ਪੀਸ ਆ। ਘੇਰੇ ਦੇ ਉੱਪਰ ਸਾਰੀ ਬਹੁਤ ਸੋਹਣੀ ਡਿਜ਼ਾਈਨਿੰਗ ਆ, ਸਿੰਪਲ ਸੋਬਰ ਸਰਦਾਰੀ ਜੀ ਲੁੱਕ ਆ ਸੂਟਾਂ ਦੀ, ਜਾਣੀ ਕਿ ਕਲਰ we and ਨੇ ਤੇ ਡਿਜ਼ਾਈਨ we and ਨੇ, ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ, ਯਾਨੀ ਕਿ ਰੁਪੀ ਰੇਂਜ ਬਹੁਤ ਜ਼ਿਆਦਾ ਰੀਜ਼ਨੇਬਲ ਆ ਇਹਨਾਂ ਦੀ। ਆ ਲਓ ਜੀ, ਇਹ ਹੈਗਾ ਜੀ ਨਾਲ ਦੁਪੱਟਾ, ਮਸਲੀਨ ਦਾ ਹੀ ਦੁਪੱਟਾ ਨਾਲ, ਬਹੁਤ ਸੋਹਣਾ ਸਾਰਾ ਡਿਜੀਟਲ ਦੁਪੱਟਾ ਵਾ। ਲਓ ਜੀ, ਅਗਲਾ ਕਲਰ ਹੈਗਾ ਇਹ ਚ ਬਲੈਕ ਗ੍ਰੇ ਕਲਰ। ਇਹ ਵੀ ਕਲਰ ਬਹੁਤ ਸੋਹਣਾ ਵਾ। ਦੇਖੋ, ਘੇਰੇ ਦੇ ਉੱਪਰ ਵੀ ਸਾਰਾ ਕੰਮ ਹੋਇਆ ਬਲੈਕ। ਇਹ ਪੂਰਾ ਬਲੈਕ ਨਹੀਂ, ਗ੍ਰੇ ਬਲੈਕ ਜਿਹਾ ਕਲਰ ਆ ਜੀ ਇਹ, ਜਿਹੜਾ ਕਲਾਉਨ ਦੇ ਵਿੱਚ ਗ੍ਰੇ ਜਿਹਾ ਕਲਰ ਆ ਜਾਂਦਾ। ਦੇਖੋ, ਬਲੈਕ ਦੇ ਉੱਪਰ ਕਿੰਨਾ ਸੋਹਣਾ ਕੰਮ ਉੱਠ ਕੇ ਆ ਰਿਹਾ ਵਾ। ਬਹੁਤ ਵਧੀਆ ਕਲੈਕਸ਼ਨਾਂ ਨੇ, ਕਲਰ ਬਹੁਤ ਸੋਹਣੇ ਆਏ ਨੇ। ਨਾਲ ਸੇਮ ਹੀ ਫੈਬਰਿਕ ਦੀਆਂ ਬਾਟਮਸ ਲੱਗੀਆਂ ਹੋਈਆਂ ਨੇ ਤੇ ਨਾਲ ਪੂਰੇ ਖੁੱਲੇ ਡੁੱਲੇ ਡਿਜੀਟਲ ਦੁਪੱਟੇ ਲੱਗੇ ਹੋਏ ਨੇ। ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਲੰਬਾਈ ਚੌੜਾਈ ਪੂਰੀ ਵਧੀਆ ਦੁਪੱਟਿਆਂ ਦੀ। ਲਓ ਜੀ, ਇੱਕ ਹੋਰ ਪੀਸ ਗ੍ਰੀਨ ਕਲਰ ਦੇ ਉੱਤੇ, ਦੇਖੋ ਕਿੰਨਾ ਵਧੀਆ ਗ੍ਰੀਨ ਆ, ਬੋਟਲ ਗ੍ਰੀਨ ਕਲਰ ਦਾ ਪੀਸ ਆ ਸਾਰਾ। ਇਸ ਤਰ੍ਹਾਂ ਲੱਗਦਾ ਜਿਵੇਂ ਸਾਰੇ ਕਿਤੇ ਕੰਮ ਪੂਰਾ ਵਧੀਆ ਹੈਂਡ ਵਰਕ ਦਾ, ਸਾਰੀ ਪ੍ਰਿੰਟਿੰਗ ਆ ਪੂਰੀ ਵਧੀਆ, ਜਿਹਨੂੰ ਹਾਈਲਾਈਟ ਕੀਤਾ ਹੋਇਆ ਸਾਰਾ ਉਹਦੇ ਨਾਲ, ਆਰੀ ਦੇ ਨਾਲ। ਸਾਰੇ ਫਲਾਵਰ ਨੂੰ ਵੀ ਹਾਈਲਾਈਟ, ਨਾਲ ਹੈਂਡ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੀ, ਜਾਣੀ ਕਿ ਸਿੰਪਲ ਸੋਬਰ ਸਰਦਾਰੀ ਜਿਹੀ ਚੀਜ਼ ਆ। ਨਾਲ ਸੇਮ ਬਾਹਾਂ ਦੇ ਉੱਪਰ ਪ੍ਰਿੰਟਿੰਗ ਆਊਗੀ ਇਸ ਤਰ੍ਹਾਂ, ਸੇਮ ਬੈਕ ਦੇ ਉੱਪਰ ਜਾਊਗੀ, ਨਾਲ ਪਲੇਨ ਬਾਟਮ ਆਊਗੀ। ਇਹ ਵਾਲੇ ਸੂਟ ਦੇ ਨਾਲ ਜਿਹੜਾ ਦੁਪੱਟਾ ਵਾ, ਉਹ ਰਹੂਗਾ ਜੀ ਫੁੱਲ ਪਿਓਰ ਦਾ। ਲਓ, ਇਹ ਵੀ ਤੁਹਾਨੂੰ ਆਪਸ਼ਨ ਹੈਗੀ ਹੈ ਇਹ 'ਚ, ਜਿਹੜੀ ਭੈਣ ਫੁੱਲ ਪਿਓਰ ਦਾ ਦੁਪੱਟਾ ਲੈਣਾ ਚਾਹੁੰਦੀ ਆ, ਉਹਨਾਂ ਲਈ ਫੁੱਲ ਪਿਓਰ ਦਾ ਦੁਪੱਟਾ ਵੀ ਹੈਗਾ ਇਹ ਸੂਟ 'ਚ। ਸਾਰਾ ਡਿਜੀਟਲ ਬਣਿਆ, ਬਹੁਤ ਸੋਹਣਾ ਪੀਸ ਆ। ਇਹ ਸਿੰਗਲ ਹੀ ਪੀਸ ਆ, ਜਿਹੜੀ ਵੀ ਭੈਣ ਨੇ ਬੁੱਕ ਕਰਨਾ ਹੋਇਆ ਆਪਣਾ ਸਕਰੀਨਸ਼ਾਟ ਲੈ ਕੇ ਬੁੱਕ ਕਰ ਸਕਦੇ ਹੋ।
ਲਓ ਜੀ, ਬਹੁਤ ਹੀ ਸੋਹਣਾ ਪੈਟਰਨ ਆ। ਦੇਖੋ, ਸਾਰੇ ਲੈਸਿਸ ਦਾ ਵੀ ਕੰਮ ਹੋਇਆ, ਸਾਰੇ ਕਿਤੇ ਗੋਟਾ ਪੱਤੀ ਨਾਲ ਫਲਾਵਰਾਂ ਨੂੰ ਉਹ ਕੀਤਾ ਹੋਇਆ, ਵਿੱਚ ਗੋਟਾ ਪੱਤੀ ਦਾ ਫਲਾਵਰਾਂ ਦੇ ਕੰਮ ਹੋਇਆ ਹੋਇਆ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਲੈਸਿਸ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਸਾਰੇ ਲੈਸਿਸ ਹੋਈਆਂ ਹੋਈਆਂ। ਕਲਰ ਦੇਖੋ ਕਿੰਨੇ ਸੋਹਣੇ ਆ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੋਇਆ ਹੋਇਆ। ਸਾਰੇ ਕਿਤੇ ਆ ਜਿੰਨਾ ਵੀ ਸਾਰਾ ਦਿਖ ਰਿਹਾ, ਸਾਰੀ ਲੈਸਿਸ ਦਾ ਕੰਮ ਹੋਇਆ ਹੋਇਆ। ਉੱਪਰ ਅਲੱਗ ਤੋਂ ਪੈਚ ਲੱਗਿਆ ਹੋਇਆ, ਪੈਚ ਦੇ ਉੱਪਰ ਵੀ ਸਾਰਾ ਗੋਲਡਨ ਥ੍ਰੈਡ ਦੇ ਨਾਲ ਫਲਾਵਰਸ ਪ੍ਰਿੰਟਿੰਗ ਨੂੰ ਗੋਲਡਨ ਥ੍ਰੈਡ ਦੇ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਯੂਨੀਕ ਜੀ, ਬਹੁਤ ਵਧੀਆ ਪੀਸ ਨੇ ਰੈਡੀ ਹੋਏ। ਜਿਹੜਾ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਹਲੋ ਜੀ, ਸੇਮ ਬਾਹਾਂ ਦੇ ਉੱਪਰ ਪ੍ਰਿੰਟਿੰਗ ਆ। ਦੇਖੋ, ਬਾਟਮ ਇਹਦੇ ਨਾਲ ਸੇਮ ਰਹੂਗੀ ਪਲੇਨ ਜੀ, ਤੇ ਨਾਲ ਇਹਨਾਂ ਦੇ ਰਹਿਣਗੇ ਪਿਓਰ ਵਿਸਕੋਸ ਮਸਲੀਨ ਦੇ ਡਿਜੀਟਲ ਦੁਪੱਟੇ। ਆ ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਚਾਰ ਜੀ, ਚਾਰ ਕਲਰ ਨੇ ਇਹਦੇ ਵਿੱਚ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਹਾਂ, ਇਹ ਹੈਗਾ ਪਰਪਲ ਸ਼ੇਡ, ਸਾਰੇ ਪਰਪਲ ਲੈਸ ਦੇ ਨਾਲ। ਕੁਛ ਵੀ ਅਲੱਗ ਤੋਂ ਕਰਾਉਣ ਦੀ ਲੋੜ ਨਹੀਂ, ਸਿਰਫ ਤੁਸੀਂ ਸਮਾ ਕੇ ਹੀ ਪਾਉਣਾ, ਕਿਉਂਕਿ ਲੈਸਿਸ ਦੀਆਂ ਡਿਜ਼ਾਈਨਿੰਗਾਂ ਜਿਸ ਤਰ੍ਹਾਂ ਪੂਰਾ ਟ੍ਰੈਂਡ ਚੱਲ ਰਿਹਾ, ਲੈਸਿਸ ਦਾ ਨਾਲ ਪੂਰਾ ਵਧੀਆ ਸਾਰਾ ਕੰਮ ਉੱਪਰ ਹੋਇਆ ਹੋਇਆ ਤੇ ਪੂਰੀ ਵਧੀਆ ਵਾਲੀ ਲੈਸ ਲੱਗੀ ਹੋਈ ਆ। ਬਹੁਤ ਸੋਹਣੇ ਪੀਸ ਨੇ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਆ, ਪੂਰਾ ਵਧੀਆ ਸੌਫਟ ਬੇਸ ਲੱਗਿਆ ਹੋਇਆ। ਨਾਲ ਇਹਦੇ ਸੇਮ ਡਿਜੀਟਲ ਦੁਪੱਟਾ ਵਾ। ਚਾਰ ਕਲਰਾਂ ਉੱਪਰ ਇਹ ਆਏ ਨੇ। ਅਗਲਾ ਕਲਰ ਇਹਦੇ ਵਿੱਚ ਹੈਗਾ ਅੰਗੂਰੀ ਜਿਹਾ ਸ਼ੇਡ ਆ। ਲਓ ਜੀ, ਪਿਸਤਾ ਗ੍ਰੀਨ ਵੀ ਕਹਿ ਸਕਦੇ ਆ, ਅੰਗੂਰੀ ਸ਼ੇਡ ਵੀ ਕਹਿ ਸਕਦੇ ਆ। ਦੇਖੋ, ਇਹ ਵੀ ਬਹੁਤ ਸੋਹਣਾ ਪੀਸ ਆ। ਪੀਸਾਂ ਦੀ ਗ੍ਰੇਸ ਯਾਨੀ ਕਿ ਜਿੰਨੀ ਤੁਹਾਨੂੰ ਵੀਡੀਓ 'ਚ ਦਿੰਦੀ ਆ, ਉਦੋਂ ਦੁੱਗਣੀ ਤੁਹਾਡੇ ਕੋਲ ਆ ਕੇ ਹੋਣੀ ਆ। ਇੰਨੇ ਵਧੀਆ ਯਾਨੀ ਕਿ ਪੀਸ ਰੈਡੀ ਹੋਏ ਹੋਏ ਨੇ, ਕਿਉਂਕਿ ਲੈਸਿਸ ਦਾ ਕੰਮ ਵੀ ਹੋਇਆ, ਹੈਂਡ ਦਾ ਕੰਮ, ਥ੍ਰੈਡ ਦਾ ਵੀ ਕੰਮ ਹੋਇਆ, ਗੋਟਾ ਪੱਤੀ ਦਾ ਵੀ ਕੰਮ ਹੋਇਆ। ਸਿੰਪਲ ਛੋਟਾ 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 ਸਾਰਾ ਕੰਮ ਕੀਤਾ ਹੋਇਆ ਸੂਟਾਂ ਦੇ ਉੱਪਰ। ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਸੂਟ ਰੈਡੀ ਹੋਏ ਹੋਏ ਨੇ। ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ, ਇਹ ਹੈਗਾ ਅੰਗੂਰੀ ਜਿਹਾ, ਇਹਦੇ ਨਾਲ ਵੀ ਸੇਮ ਬਾਟਮ ਆਊਗੀ ਜੀ। ਆ ਲਓ, ਕੰਟਰਾਸਟ ਨਾਲ ਇਹਨਾਂ ਦੇ ਬਾਟਮਸ ਨੇ ਗ੍ਰੇ ਕਲਰ ਦੀ।
ਆ ਲਓ ਜੀ, ਨੈਕਸਟ ਤੇ ਅੱਜ ਦੀ ਵੀਡੀਓ ਦਾ ਲਾਸਟ ਪੀਸ, ਇਹ ਵੀ ਪੂਰਾ ਵਧੀਆ ਪੀਚ ਜਿਹੀ ਟੋਨ ਤੇ ਆ ਇਹ। ਆ ਲਓ, ਇਹਨੂੰ ਇਸ ਤਰ੍ਹਾਂ ਲੈਸ ਦੇ ਕੇ ਇਸ ਤਰ੍ਹਾਂ ਲਾਇਆ ਹੋਇਆ ਵੀ ਅਲੱਗ ਤੋਂ ਪੈਚ, ਬਟ ਹੈ ਸਾਰਾ ਵਿੱਚ ਹੀ ਪ੍ਰਿੰਟਿੰਗ ਆ, ਸੇਮ ਪ੍ਰਿੰਟਿੰਗ ਵਾਂਗੂ ਪੈਚ ਵਾਂਗੂ ਇਹਦੀ ਡਿਜ਼ਾਈਨਿੰਗ ਹੋਈ ਹੋਈ ਆ ਤੇ ਸਿਰਫ ਲੈਸਿਸ ਦਾ ਡਿਜ਼ਾਈਨ ਦੇ ਕੇ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੈਚ ਵਰਕ ਹੋਇਆ ਹੁੰਦਾ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣਾ ਫੈਬਰਿਕ ਆ, ਨਾਲ ਸੇਮ ਹੀ ਦੁਪੱਟਾ ਵਾ ਜੀ। ਹਾਂ ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਬਹੁਤ ਸੋਹਣਾ ਫੈਬਰਿਕ, ਸਿੰਪਲ ਸੋਬਰ ਸੂਟ ਆਏ ਨੇ, ਬਹੁਤ ਸੋਹਣੀ ਸਰਦਾਰੀ ਜਿਹੀ ਲੁੱਕ ਤੇ, ਨਾ ਤਾਂ ਇਹਨਾਂ ਨੂੰ ਸਿੰਪਲ ਕਹਿ ਸਕਦੇ ਆ, ਯਾਨੀ ਕਿ ਵਧੀਆ ਨੇ। ਬਹੁਤ ਸੋਹਣੀ ਕਲੈਕਸ਼ਨ ਆਈ ਆ ਇਹ ਤੇ ਵਧੀਆ ਰੇਂਜ ਦੇ ਉੱਪਰ ਆਏ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ ਜੀ। WhatsApp ਦਾ ਨੰਬਰ ਮੇਰਾ ਸਕਰੀਨ ਤੇ ਸ਼ੋ ਹੋ ਹੀ ਰਿਹਾ ਤੇ ਪੇਮੈਂਟ ਦਾ ਮੈਥਡ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸ ਹੀ ਚੁੱਕੀ ਹਾਂ ਕਿ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜਿਹੜੀਆਂ ਭੈਣਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਇੰਸਟਾ ਦੀ ਆਈਡੀ ਆਪਣੀ, ਜਿਹੜੀਆਂ ਭੈਣਾਂ ਗਰੁੱਪ 'ਚ ਨਹੀਂ ਐਡ ਹੋ ਪਾ ਰਹੀਆਂ ਜਾਂ ਫਿਰ ਸਾਡੇ ਕੋਲ ਟਾਈਮ ਨਹੀਂ ਹੁੰਦਾ ਕਈ ਵਾਰੀ ਨਿਊ ਨੰਬਰਸ ਨੂੰ ਗਰੁੱਪ 'ਚ ਐਡ ਕਰਨ ਦਾ। ਵੈਸੇ ਤਾਂ ਸਾਡੀ ਕੋਸ਼ਿਸ਼ ਹੁੰਦੀ ਅਸੀਂ ਨਾਲ ਦੀ ਨਾਲ ਕਰ ਵੀ ਰਹੇ ਹਾਂ, ਪਰ ਆਪਣੀ ਜਿੰਨੀ ਗਰੁੱਪ ਦੇ ਵਿੱਚ ਆ ਰਹੀ ਆ ਸਾਰੀ ਕਲੈਕਸ਼ਨ ਹੀ ਇੰਸਟਾ ਤੇ ਵੀ ਆ ਰਹੀ ਆ। ਤੇ ਇੰਸਟਾ ਦੀ ਆਈਡੀ ਆ ਆਪਣੀ Chahal collection ਸਤਾਈ, ਜਿਹੜੀ ਮੈਂ ਮੈਂਸ਼ਨ ਕਰ ਦੂੰਗੀ, ਤਾਂ ਉਹਦੇ ਉੱਪਰ ਜਾ ਕੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰ ਸਕਦੇ ਹੋ। ਉੱਥੇ ਨਿਊ ਜੋ ਵੀ ਅਪਡੇਟਸ ਨੈਕਸਟ ਵੀਕ ਜੋ ਆਪਣੇ ਕੋਲ ਨਿਊ ਆ ਰਿਹਾ ਹੁੰਦਾ ਵਾ ਜਾਂ ਕੁਛ ਹੁੰਦਾ ਜਿਹਨਾਂ ਦੀ ਵੀਡੀਓ ਪਾਉਣ ਦਾ ਮੌਕਾ ਹੀ ਨਹੀਂ ਮਿਲਦਾ, ਉਹ ਉੱਥੇ ਹੀ ਜਿਵੇਂ ਗਰੁੱਪ ਵਿੱਚ ਜਾਂ ਇੰਸਟਾ ਤੇ ਸੋਲਡ ਆਊਟ ਹੋ ਜਾਂਦੇ ਨੇ, ਕਲਰ ਚੁਆਇਸ ਹੋ ਜਾਂਦੀ ਆ, ਤਾਂ ਤੁਸੀਂ ਉਹਨੂੰ ਜਾ ਕੇ ਜ਼ਰੂਰ ਫੋਲੋ ਕਰ ਸਕਦੇ ਹੋ ਤੇ ਉਹ ਤੇ ਆਪਣਾ ਆਰਡਰ ਵੀ ਦੇ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।